ਮੋਦੀ ਸਰਕਾਰ ਦੀ ਤੀਜੀ ਟਰਮ ਦਾ ਅੱਜ ਆਵੇਗਾ ਪਹਿਲਾ ਬਜਟ। ਵਿੱਤ ਮੰਤਰੀ ਨਿਰਮਲਾ ਸੀਤਾਰਮਨ ਰਿਕਾਰਡ ਸੱਤਵੀਂ ਵਾਰ ਪੇਸ਼ ਕਰਨਗੇ ਦੇਸ਼ ਦਾ ਬਜਟ। ਮੱਧ ਵਰਗ ਦੇ ਲਈ ਇਨਕਮ ਟੈਕਸ ਦੇ ਵਿੱਚ ਛੋਟ ਤੇ ਨਜ਼ਰ। ਬਜਟ ਤੋਂ ਪਹਿਲਾਂ ਹੋਵੇਗੀ ਮੋਦੀ ਕੈਬਨਿਟ ਦੀ ਮੀਟਿੰਗ। ਬਜਟ ਨੂੰ ਦਿੱਤੀ ਜਾਵੇਗੀ ਰਸਮੀ ਮਨਜ਼ੂਰੀ। ਰਾਸ਼ਟਰਪਤੀ ਦ੍ਰੋਪਦੀ ਮੁਰਮੂ ਨੂੰ ਵੀ ਮਿਲਣਗੇ ਵਿੱਤ ਮੰਤਰੀ ਨਿਰਮਲਾ ਸੀਤਾਰਮਨ। ਸੰਸਦ ਦੇ ਵਿੱਚ ਸਰਕਾਰ ਨੂੰ ਘੇਰਨ ਦੀ ਤਿਆਰੀ ਦੇ ਵਿੱਚ ਵਿਰੋਧੀ ਧਿਰ। ਬਜਟ ਪੇਸ਼ ਕੀਤੇ ਜਾਣ ਤੋਂ ਪਹਿਲਾਂ ਹੋਵੇਗੀ ਕਾਂਗਰਸ ਸੰਸਦੀ ਦਲ ਦੀ ਬੈਠਕ। ਸ਼ਾਮ ਨੂੰ ਇੰਡੀਆ ਗੱਠਜੋੜ ਦੇ ਫਲੋਰ ਲੀਡਰਸ ਖੜਗੇ ਦੇ ਘਰ ਬਣਾਉਣਗੇ ਰਣਨੀਤੀ। ਨੀਟ ਪ੍ਰੀਖਿਆ ਮਾਮਲੇ ਤੇ ਸੁਪਰੀਮ ਕੋਰਟ ਦੇ ਵਿੱਚ ਅੱਜ ਮੁੜ ਹੋਵੇਗੀ ਸੁਣਵਾਈ। ਕੱਲ ਕੋਰਟ ਨੇ ਆਈਆਈਟੀ ਦਿੱਲੀ ਦੇ ਡਾਇਰੈਕਟਰ ਨੂੰ ਤਿੰਨ ਮੈਂਬਰੀ ਜਾਂਚ ਕਮੇਟੀ ਬਣਾਉਣ ਦੇ ਦਿੱਤੇ ਸਨ ਹੁਕਮ। ਕਮੇਟੀ ਨੇ ਦੋ ਉੱਤਰਾਂ ਵਾਲੇ ਸਵਾਲ ਦੇ ਇੱਕ ਸਹੀ ਆਪਸ਼ਨ ਦੀ ਕਰਨੀ ਹੈ ਚੋਣ। ਅੱਜ ਤੋਂ ਮੁੜ ਸਰਹੱਦੀ ਇਲਾਕਿਆਂ ਦੇ ਦੌਰੇ ਤੇ ਗਵਰਨਰ ਬਨਵਾਰੀ ਲਾਲ ਪੁਰੋਹਿਤ ਅੱਜ ਪਠਾਨਕੋਟ ਦਾ ਦੌਰਾ ਕਰਨਗੇ। ਬਮਿਆਲ ਸੈਕਟਰ ਦੇ ਵਿੱਚ ਵਿਲੇਜ ਡਿਫੈਂਸ ਕਮੇਟੀਆਂ ਦੇ ਨਾਲ ਕਰਨਗੇ ਮੀਟਿੰਗ। ਕਿਸਾਨਾਂ ਦੀਆਂ ਪੰਚਾਇਤ ਦੇ ਵਿੱਚ ਪਹੁੰਚੇ ਪੰਜਾਬ ਤੇ ਹਰਿਆਣਾ ਦੇ ਐਮਪੀਜ਼। ਦਿੱਲੀ ਦੇ ਕਨਸਟੀਟਿਊਸ਼ਨਲ ਕਲੱਬ ਦੇ ਵਿੱਚ ਪਹੁੰਚੇ ਵੜਿੰਗ, ਰੰਧਾਵਾ ਤੇ ਹਰਸਿਮਰਤ ਬਾਦਲ। ਹਰਿਆਣਾ ਦੇ ਐਮਪੀ ਵੀ ਬਣੇ ਕਿਸਾਨਾਂ ਦੀ ਮੀਟਿੰਗ ਦਾ ਹਿੱਸਾ। ਸ਼ੰਭੂ ਮੋਰਚੇ ਦਾ ਕੇਂਦਰ ਦੇ ਖਿਲਾਫ ਵੱਡਾ ਐਲਾਨ। ਪੰਦਰਾਂ ਅਗਸਤ ਨੂੰ ਦੇਸ਼ ਭਰ ਦੇ ਵਿੱਚ ਕੱਢਿਆ ਜਾਵੇਗਾ ਟਰੈਕਟਰ ਮਾਰਚ। ਸਾੜੀਆਂ ਜਾਣਗੀਆਂ ਨਵੇਂ ਅਪਰਾਧਿਕ ਕਾਨੂੰਨ ਦੀਆਂ ਕਾਪੀਆਂ। ਸਤਿ ਸ਼੍ਰੀ ਅਕਾਲ, News18 punjab haryana ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡੇ ਨਾਲ ਗੁਰਜੋਤ ਸੰਧੂ। ਉਮੀਦ ਹੈ ਤੁਸੀਂ ਸਾਰੇ ਖੈਰੀਅਤ ਦੇ ਨਾਲ ਹੋਵੋਗੇ। ਤਾਂ ਬੁਲੇਟਿਨ ਦੀ ਸ਼ੁਰੂਆਤ ਕਰਾਂਗੇ ਸਭ ਤੋਂ ਪਹਿਲਾਂ ਅੱਜ ਦੀ ਸਭ ਤੋਂ ਅਹਿਮ ਅਤੇ ਵੱਡੀ ਖਬਰ ਤੋਂ। ਤਾਂ ਮੋਦੀ ਸਰਕਾਰ ਤਿੰਨ ਪੁਆਇੰਟ ਦੋ ਦਾ ਅੱਜ ਪਹਿਲਾ ਬਜਟ ਹੈ। ਤਾਂ ਗਿਆਰਾਂ ਵਜੇ ਲੋਕ ਸਭਾ ਦੇ ਵਿੱਚ ਪੇਸ਼ ਕੀਤਾ ਜਾਏਗਾ ਬਜਟ। ਦੱਸ ਦਈਏ ਕਿ ਵਿੱਤ ਮੰਤਰੀ ਨਿਰਮਲਾ ਸੀਤਾਰਮਨ ਬਜਟ ਪੇਸ਼ ਕਰਨਗੇ। ਤਾਂ ਸੀਤਾਰਮਨ ਸੱਤਵੀਂ ਵਾਰ ਬਜਟ ਪੇਸ਼ ਕਰਨ ਜਾ ਰਹੇ ਨੇ ਅਤੇ ਮੱਧ ਵਰਗ ਨੂੰ ਟੈਕਸ ਦੇ ਵਿੱਚ ਛੋਟ ਦੀ ਸੰਭਾਵਨਾ ਜਤਾਈ ਜਾ ਰਹੀ ਹੈ। ਤਾਂ ਸੁਭਾਵਿਕ ਤੌਰ ਤੇ ਮੋਦੀ ਸਰਕਾਰ ਦੀ ਤੀਜੀ ਟਰਮ ਦਾ ਇਹ ਪਹਿਲਾ ਬਜਟ ਹੈ ਔਰ ਕੱਲ ਜੇਕਰ ਮੋਦੀ PM modi ਦੇ ਵੱਲੋਂ ਜੋ ਸੰਬੋਧਨ ਉਹਨਾਂ ਨੇ ਕੀਤਾ ਸੈਸ਼ਨ ਤੋਂ ਪਹਿਲਾਂ, ਉਸ ਨੂੰ ਗੌਰ ਦੇ ਨਾਲ ਵੇਖਿਆ ਜਾਏ, ਸੁਣਿਆ ਜਾਵੇ, ਤਾਂ ਉਹਨਾਂ ਨੇ ਸਾਫ਼ ਤੌਰ ਤੇ ਕਿਹਾ ਕਿ ਇਹ ਬਜਟ ਜਿਹੜਾ ਹੈ ਉਹ ਵਿਕਸਿਤ ਭਾਰਤ ਦੀ ਇੱਕ ਝਲਕ ਦਿਖਾਏਗਾ ਔਰ ਇਸ ਦੇ ਵਿੱਚ ਮੋਦੀ ਦੀਆਂ ਗਰੰਟੀਆਂ ਵੀ ਹੋਣਗੀਆਂ। ਇਹ ਸਭ ਕੁਝ ਜ਼ਿਕਰ ਕੀਤਾ ਪ੍ਰਧਾਨ ਮੰਤਰੀ ਮੋਦੀ ਨੇ। ਤਾਂ ਦੇਖਣਾ ਹੋਏਗਾ ਕਿ ਕੁਝ ਇਸ ਬਜਟ ਦੇ ਵਿੱਚ ਮਿਲਦਾ ਹੈ। ਕਰੀਬ ਸਾਢੇ ਅੱਠ ਵਜੇ ਦੱਸ ਦਈਏ ਕਿ ਵਿੱਤ ਮੰਤਰਾਲੇ ਪਹੁੰਚਣਗੇ ਨਿਰਮਲਾ ਸੀਤਾਰਮਨ, ਯਾਨੀ ਕਿ ਵਿੱਤ ਮੰਤਰੀ। ਤਾਂ ਸੱਤਵੀਂ ਵਾਰ ਰਿਕਾਰਡ ਪੇਸ਼ ਕਰਨ ਜਾਂ ਰਿਕਾਰਡ ਤੌਰ ਅਸੀਂ ਕਹਿ ਸਕਦੇ ਹਾਂ ਕਿ ਉਹਨਾਂ ਦੇ ਵੱਲੋਂ ਬਜਟ ਪੇਸ਼ ਕੀਤਾ ਜਾਏਗਾ। ਨੌ ਵਜੇ ਵਿੱਤ ਮੰਤਰਾਲੇ ਦੀ ਟੀਮ ਦੇ ਨਾਲ ਮੀਡੀਆ ਨੂੰ ਮਿਲਣਗੇ। ਸਵੇਰੇ ਨੌ ਵੱਜ ਕੇ ਦਸ ਮਿੰਟ ਤੇ ਰਾਸ਼ਟਰਪਤੀ ਭਵਨ ਜਾਣਗੇ ਵਿੱਤ ਮੰਤਰੀ ਔਰ ਨੌ ਵੱਜ ਕੇ ਪੰਤਾਲੀ ਯਾਨੀ ਕਿ ਪੌਣੇ ਦਸ ਵਜੇ ਸੰਸਦ ਭਵਨ ਦੇ ਲਈ ਰਵਾਨਾ ਹੋਣਗੇ। ਤਾਂ ਦਸ ਵਜੇ ਸੰਸਦ ਭਵਨ ਪਹੁੰਚਣਗੇ ਵਿੱਤ ਮੰਤਰੀ। ਸੰਸਦ ਭਵਨ ਦੇ ਵਿੱਚ ਦੱਸ ਦਈਏ ਕਿ ਕੈਬਨਿਟ ਦੀ ਬੈਠਕ ਹੋਏਗੀ, ਕੇਂਦਰੀ ਕੈਬਨਿਟ ਬਜਟ ਨੂੰ ਮਨਜ਼ੂਰੀ ਦਿੱਤੀ ਜਾਵੇਗੀ। ਤਾਂ ਗਿਆਰਾਂ ਵਜੇ ਲੋਕ ਸਭਾ ਦੇ ਵਿੱਚ ਬਜਟ ਪੇਸ਼ ਕਰਨਗੇ ਵਿੱਤ ਮੰਤਰੀ ਔਰ ਅੱਸੀ ਸੀ ਤਹਿਤ ਨਿਵੇਸ਼ ਦੇ ਵਿੱਚ ਛੋਟ ਦੀ ਸੀਮਾ ਵਧਾਉਣ ਤੇ ਨਜ਼ਰ ਰਹੇਗੀ। ਇਹ ਛੋਟ ਫਿਲਹਾਲ ਡੇਢ ਲੱਖ ਰੁਪਏ ਦੀ ਹੈ। ਹੋਮ ਲੋਨ ਤੇ ਵਿਆਜ ਤੇ ਛੋਟ ਵੀ ਨਜ਼ਰ ਹੈ ਔਰ ਫਿਲਹਾਲ ਡੇਢ ਲੱਖ ਤੱਕ ਟੈਕਸ ਮੁਕਤ ਹੈ। ਆਯੁਸ਼ਮਾਨ ਭਾਰਤ ਦੇ ਵਿੱਚ ਕਵਰ ਵਧਾਇਆ ਜਾ ਸਕਦਾ ਹੈ। ਫਿਲਹਾਲ ਆਯੁਸ਼ਮਾਨ ਭਾਰਤ ਦੇ ਵਿੱਚ ਦੱਸੇ ਕਿ ਪੰਜ ਲੱਖ ਤੱਕ ਦਾ ਹੀ ਕਵਰ ਹੈ। ਤਾਂ ਅੱਸੀ ਡੀ ਦੇ ਤਹਿਤ ਹੈਲਥ ਇੰਸ਼ੋਰੈਂਸ ਦੇ ਵਿੱਚ ਛੋਟ ਦੀ ਹੱਦ ਪੱਚੀ ਹਜ਼ਾਰ ਤੋਂ ਵਧਾਈ ਜਾ ਸਕਦੀ ਹੈ, ਵਧਾਈ ਜਾਂਦੀ ਹੈ ਜਾਂ ਨਹੀਂ ਵਧਾਈ ਜਾਂਦੀ, ਇਸ ਤੇ ਨਜ਼ਰ ਰਹੇਗੀ। ਔਰ ਇਲੈਕਟ੍ਰਿਕ ਵਹੀਕਲਸ ਦੇ ਵਿੱਚ ਸਬਸਿਡੀ ਵੀ ਵਧਾਈ ਜਾ ਸਕਦੀ ਹੈ। ਇਸ ਤੋਂ ਇਲਾਵਾ ਕਿਸਾਨ ਸਨਮਾਨ ਨਿਧੀ ਯੋਜਨਾ ਦੇ ਤਹਿਤ ਮਿਲਣ ਵਾਲੀ ਰਾਸ਼ੀ ਵੀ ਵਧਾਈ ਜਾ ਸਕਦੀ ਹੈ ਔਰ ਇਹ ਸਾਲਾਨਾ ਰਾਸ਼ੀ ਜਿਹੜੀ ਹੈ ਛੇ ਹਜ਼ਾਰ ਤੋਂ ਵਧਾ ਕੇ ਅੱਠ ਹਜ਼ਾਰ ਕੀਤੀ ਜਾ ਸਕਦੀ ਹੈ। ਹਾਲਾਂਕਿ ਜਿਹੜੇ ਐਕਸਪਰਟਸ ਨੇ ਉਹ ਤਾਂ ਇਹ ਵੀ ਕਹਿ ਰਹੇ ਨੇ ਕਿ ਦਸ ਹਜ਼ਾਰ ਇਸ ਨੂੰ ਕਰਨਾ ਚਾਹੀਦਾ। ਤਾਂ ਦੇਖਣਾ ਹੋਏਗਾ ਕਿ ਕਿਸ ਤਰੀਕੇ ਦੇ ਨਾਲ ਔਰ ਕੀ ਕੁਝ ਮਿਲਦਾ ਹੈ।
जो रेट आप आसमान की दरों पे छुला रहे हैं, उसको थोड़ा सा नीचे करिए, क्योंकि हम गरीब किसान भाइयों हैं, कहाँ से इतना पैसा लाएंगे, कहाँ से क्या करेंगे। बस यही अपील है और कुछ नहीं।
ਤਾਂ ਕੁੱਲ ਮਿਲਾ ਕੇ ਕਿਸਾਨ ਜਿਹੜੇ ਨੇ, ਔਰ ਕਿਸਾਨ ਹੋਣ ਭਾਵੇਂ ਮਹਿਲਾਵਾਂ ਹੋਣ, ਭਾਵੇਂ ਮਜ਼ਦੂਰ ਹੋਣ, ਭਾਵੇਂ ਜਨਰਲ ਵਰਗ ਹੋਵੇ, ਤਾਂ ਸਭ ਨੂੰ ਆਸਾਂ ਉਮੀਦਾਂ ਰਹਿੰਦੀਆਂ ਨੇ ਸੁਭਾਵਿਕ ਤੌਰ ਤੇ, ਕਿਉਂਕਿ ਇਹ ਸਾਲਾਨਾ ਬਜਟ ਹੁੰਦਾ ਹੈ ਔਰ ਸਾਲਾਨਾ ਬਜਟ ਦੇ ਵਿੱਚ ਕਿਸ ਤਰੀਕੇ ਦੇ ਨਾਲ ਸਰਕਾਰ ਕੀ ਕੁਝ ਛੋਟ ਦੇਣ ਜਾ ਰਹੀ ਹੈ, ਕਿਉਂਕਿ ਹਰ ਇੱਕ ਇਹ ਵੀ ਅਸੀਂ ਕਹਿ ਸਕਦੇ ਹਾਂ ਕਿ ਸਰਕਾਰ ਨੇ ਜਿਹੜਾ ਆਪਣਾ ਖਰਚਾ ਹੈ, ਸਰਕਾਰ ਨੇ ਜਿਹੜੀ ਆਮਦਨ ਹੈ, ਉਸ ਨੂੰ ਬੈਲੈਂਸ ਕਰਕੇ ਸਾਰੀਆਂ ਚੀਜ਼ਾਂ ਆਰਗੇਨਾਈਜ਼ ਕਰਨੀਆਂ ਹੁੰਦੀਆਂ ਨੇ। ਪਰ ਦੂਸਰੇ ਪਾਸੇ ਜਦੋਂ ਇਹ ਕਿਹਾ ਜਾ ਰਿਹਾ ਹੋਵੇ ਕਿ ਮੋਦੀ ਦੀਆਂ ਗਰੰਟੀਆਂ ਇਸ ਦੇ ਵਿੱਚ ਨਜ਼ਰ ਆਉਣਗੀਆਂ ਔਰ ਲੋਕਾਂ ਦੇ ਵਿਕਸਿਤ ਭਾਰਤ, ਜਿਹੜੇ ਲੋਕਾਂ ਨੂੰ ਵਿਕਸਿਤ ਭਾਰਤ ਦੀ ਝਲਕ ਇਸ ਦੇ ਵਿੱਚ ਵੇਖਣ ਨੂੰ ਮਿਲੇਗੀ, ਤਾਂ ਉਮੀਦਾਂ ਜਿਹੜੀਆਂ ਨੇ ਇਸ ਤੋਂ ਵੱਧਦੀਆਂ ਨੇ।
थे हमारे साथ दो हज़ार चौदह में मानयोग प्रधानमंत्री जी ने वादा किया था कि स्वामीनाथन जी की रिपोर्ट को लागू करेंगे, सी टू प्लस फिफ्टी देंगे और किसान की जो इनकम है उसको डबल करेंगे। तो हम ये जो हमारी मांगे हैं, एक तो एम एस पी की लीगल गारंटी और किसान और मजदूर का जो कर्जा है जो दिन ब दिन बढ़ रहा है उस पर बात होनी चाहिए। और हम चाहते हैं कि जितने भी एग्रीकल्चर इम्प्लीमेंट्स हैं उनको जी एस टी से बाहर किया जाए, क्योंकि उन पे जी एस टी लगने से किसान पर बहुत ज़्यादा बोझ पड़ा है। साथ ही हम चाहते हैं कि डीजल पे हमें सब्सिडी मिले किसानी के लिए और एक पेंशन जो सभी देश के जो एम्प्लॉयज़ हैं उनको मिलती है। और हम सोचते हैं हमारी समझ के हिसाब से किसान और मजदूर भी देश के लिए काम करता है, उनको भी साठ साल के बाद पेंशन होनी चाहिए।
देखिए, जो बजट पेश कर रही है सरकार, उस पर पूरे देशवासियों की निगाह होती है। इसी तरह किसानों की भी निगाह है कि कोई किसानों के लिए उसमें कोई कुछ ना कुछ रखा जाए, जो किसानों के से ऊपर कर्जा इतना चढ़ा है।
उसके लिए कुछ ना कुछ ब- बजट में रखा जाए, जो किसानों को कर्जा माफ़ी हो जाए, ਐਮਐਸਪੀ ਤੇ ਜਿਹੜਾ ਕੋਈ ਉਹਦੇ ਵਿੱਚ ਕੋਈ ਵਾਧਾ ਕੀਤਾ ਜਾਵੇ ਤੇ ਇਹ ਇਸ ਲਈ ਬਜਟ रखा जाए। किसानों को बहुत उम्मीदें हैं। आगे देखिए सरकार क्या करती है। देखिए, खेती बीज जो है बहुत महंगे हो गए हैं, खेती के ऊपर बहुत खर्चा आ रहा है। जो एमएसपी सरकार देती है, बहुत कम देती है। इसीलिए जो सरकार, किसान या मजदूर है, उसके ऊपर कर्जा चढ़ रहा है।
ਵੇਖੋ ਜੀ, ਜਿੱਦਾਂ जैसे कि सभी लोग आस रखते हैं, देश में सभी को है कि कोई सरकार हमारे लिए कोई मुहैया करेगी, जैसे कि टैक्स वगैरह जो भी जैसे पे करते हैं लोग, हम भी चाहते हैं कि किसान भी ऐसे ही हमें भी कुछ मिले, क्योंकि हमारा जो खर्चा है बहुत बढ़ा दिया। ये बीज की बात कर लियो तो बीज बहुत महंगा हो गया, उसमें कोई सब्सिडी नहीं है और ना ही कोई और संदों में है, ਜਿਵੇਂ कि ट्रैक्टर है, ट्रैक्टर में सबसे ज़्यादा हमें ਜਿਹੜਾ है कि मतलब ज़्यादा टैक्स लग रहा है और और भी मशीनरी बहुत है जिसमें बहुत ज़्यादा टैक्स है। हम भी चाहते हैं कि जैसे आम लोगों को, देश के लोगों को, देश के नागरिकों को जो सहूलत मिलती है, उसी तरफ से हमारे ही किसान को भी ऐसे ही सहूलत मिले, क्योंकि हमारे किसान बहुत ही कर्जाई हो चुके हैं इस सरकारों की कारण कि जे कि ਸਾਨੂੰ ਸਬਸਿਡੀ।
ਤਾਂ ਕੁੱਲ ਮਿਲਾ ਕੇ ਪਹਿਲੇ ਮਹਿਲਾ ਵਿੱਤ ਮੰਤਰੀ ਹੋਣਗੇ ਜਿਹੜੇ ਕਿ ਸੱਤਵੀਂ ਵਾਰ ਬਜਟ ਪੇਸ਼ ਕਰ ਰਹੇ ਨੇ ਨਿਰਮਲਾ ਸੀਤਾਰਮਨ। ਔਰ ਕਿਸਾਨਾਂ ਦਾ ਬਿਆਨ ਤੁਸੀਂ ਸੁਣਿਆ ਹੈ, ਕਿਸਾਨਾਂ ਨੂੰ ਕਾਫੀ ਉਮੀਦਾਂ ਨੇ ਔਰ ਕਿਸਾਨ ਇਹ ਕਹਿ ਰਹੇ ਨੇ ਕਿ ਸਾਨੂੰ ਡੀਜ਼ਲ ਤੇ ਸਬਸਿਡੀ, ਇਸ ਤੋਂ ਇਲਾਵਾ ਮਜ਼ਦੂਰਾਂ ਕਿਸਾਨਾਂ ਨੂੰ ਪੈਨਸ਼ਨ, ਤਾਂ ਬਹੁਤ ਸਾਰੀਆਂ ਉਮੀਦਾਂ ਲੈ ਕੇ ਬੈਠੇ ਹੋਏ ਨੇ ਔਰ ਵੇਖਣਾ ਹੋਏਗਾ ਕਿ ਕੁਝ ਸਰਕਾਰ ਜਿਹੜੀ ਦਿੰਦੀ ਹੈ। ਔਰ ਜੇਕਰ ਅੱਸੀ ਸੀ ਦੇ ਵਿੱਚ ਟੈਕਸ ਛੂਟ ਦਾ ਜ਼ਿਕਰ ਕੀਤਾ ਜਾਵੇ ਤਾਂ ਕਿਵੇਂ ਮਿਲਦੀ ਹੈ, ਉਹ ਵੀ ਅਸੀਂ ਜ਼ਰੂਰ ਜ਼ਿਕਰ ਕਰਾਂਗੇ। ਤਾਂ ਜੇਕਰ ਉਦਾਹਰਨ ਦੇ ਤੌਰ ਤੇ ਸਾਲਾਨਾ ਇਨਕਮ ਦਸ ਲੱਖ ਰੁਪਏ ਤੁਹਾਡੀ, ਤਾਂ ਅਜਿਹੇ ਦੇ ਵਿੱਚ ਇੱਕ ਰਕਮ ਤੇ ਇਨਕਮ ਟੈਕਸ ਭਰਨਾ ਹੋਏਗਾ ਔਰ ਪੁਰਾਣੇ ਟੈਕਸ ਰਿਜ਼ੀਮ ਦੇ ਹਿਸਾਬ ਦੇ ਨਾਲ ਦਸ ਲੱਖ ਰੁਪਏ ਇੱਕ ਲੱਖ ਬਾਰਾਂ ਹਜ਼ਾਰ ਪੰਜ ਸੌ ਰੁਪਏ ਟੈਕਸ ਬਣੇਗਾ। ਤਾਂ ਜੇਕਰ ਤੁਸੀਂ ਸੈਕਸ਼ਨ ਅੱਸੀ ਸੀ ਦੇ ਤਹਿਤ ਡੇਢ ਲੱਖ ਰੁਪਏ ਦਾ ਨਿਵੇਸ਼ ਕਰਦੇ ਹੋ ਤਾਂ ਤੁਹਾਨੂੰ ਫਿਰ ਦਸ ਲੱਖ ਦੀ ਬਜਾਏ ਸਾਢੇ ਅੱਠ ਲੱਖ ਰੁਪਏ ਯਾਨੀ ਤੇ ਬਿਆਸੀ ਹਜ਼ਾਰ ਪੰਜ ਸੌ ਰੁਪਏ ਟੈਕਸ ਜਿਹੜੇ ਨੇ ਉਹ ਦੇਣੇ ਹੋਣਗੇ, ਯਾਨੀ ਕਿ ਤੀਹ ਹਜ਼ਾਰ ਰੁਪਏ ਦਾ ਟੈਕਸ ਬਚ ਜਾਏਗਾ। ਤਾਂ ਇਸ ਟੈਕਸ ਛੂਟ ਦਾ ਫਾਇਦਾ ਉਸੇ ਵੇਲੇ ਮਿਲਦਾ ਜਦੋਂ ਪੁਰਾਣੇ ਟੈਕਸ ਰਿਜ਼ਮ ਦੇ ਹਿਸਾਬ ਦੇ ਨਾਲ ਟੈਕਸ ਭਰਦੇ ਨੇ। ਤਾਂ ਕੁੱਲ ਮਿਲਾ ਕੇ ਕਾਫੀ ਜ਼ਿਆਦਾ ਉਮੀਦਾਂ ਨੇ ਇਨਕਮ ਟੈਕਸ ਨੂੰ ਲੈ ਕੇ, ਸਭ ਤੋਂ ਜ਼ਿਆਦਾ ਜਿਹੜਾ ਹੈ ਉਹ ਨਜ਼ਰਾਂ ਬਣੀਆਂ ਰਹਿੰਦੀਆਂ ਨੇ, ਕਿਉਂਕਿ ਬਹੁਤ ਵੱਡੀ ਗਿਣਤੀ ਹੈ ਦੇਸ਼ ਦੇ ਵਿੱਚ ਉਹਨਾਂ ਲੋਕਾਂ ਦੀ ਜਿਹੜੇ ਟੈਕਸ ਪੇਅਰ ਨੇ ਔਰ ਕੁੱਲ ਮਿਲਾ ਕੇ ਕੀ ਕੁਝ ਉਹਨਾਂ ਨੂੰ ਫਾਇਦੇ ਹੋਣਗੇ ਨਜ਼ਰਾਂ ਨੇ।
ਦੇਖੋ ਜੀ, ਜਿੱਦਾਂ जैसे कि सभी लोग आस रखते हैं, देश में सभी को है कि कोई सरकार।
ਬਜਟ ਅੱਜ ਪੇਸ਼ ਹੋ ਰਿਹਾ, ਸਾਰੇ ਬਜਟ ਦੀ ਜਿਹੜੀ ਉਮੀਦ ਆ, ਸਾਰੇ ਕਿਸਾਨ ਮਜ਼ਦੂਰ ਜਿਹੜੇ ਆ ਉਹਨਾਂ ਦੀ ਨਿਗਾਹ ਬਜਟ ਤੇ ਆ।
ਜੇ ਅੱਜ ਬਜਟ ਪੇਸ਼ ਹੁੰਦਾ ਤੇ ਉਹ ਕਿਸਾਨ ਮਜ਼ਦੂਰ ਦੇ ਹੱਕ ਵਿੱਚ ਆਉਂਦਾ ਵਾ ਤੇ ਤਾਂ ਕਿਸਾਨ ਮਜ਼ਦੂਰ ਦਾ ਜਿਹੜਾ ਰੋਜ਼ਗਾਰ ਚੱਲ ਸਕਦਾ ਵਾ। ਜੇ ਸਰਕਾਰ ਪਹਿਲਾਂ ਦੀ ਤਰ੍ਹਾਂ ਬਜਟ ਦਾ ਸੈਸ਼ਨ ਕਰਦੀ ਆ ਤੇ ਪਰ ਜੇ ਨਹੀਂ ਵਿੱਚ ਕੁਝ ਰੱਖਦੇ ਬਜਟ ਦੇ ਵਿੱਚ, ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀਆਂ ਮੁਸ਼ਕਲਾਂ ਬਹੁਤ ਜਿਹੜੀਆਂ ਵਾ ਵਧਣਗੀਆਂ, ਕਿਉਂਕਿ ਖੇਤੀ ਦੇ ਉੱਤੇ ਖੇਤੀ ਦੇ ਉੱਤੇ ਜਿਹੜੀ ਲਾਗਤ ਬਹੁਤ ਜ਼ਿਆਦਾ ਜਿਹੜੀ ਆ ਰਹੀ ਆ, ਖਰਚਾ ਬਹੁਤ ਵੱਧ ਵੱਧ ਰਿਹਾ ਵਾ। ਜਿਵੇਂ ਬੀਜਾਂ ਦੀ ਗੱਲ ਕਰ ਲਈਏ, ਪ੍ਰਾਈਵੇਟ ਸੈਕਟਰ ਦੇ ਵਿੱਚ ਜਿਹੜੇ ਬੀਜ ਆ ਰਹੇ ਆ ਬਹੁਤ ਬਹੁਤ ਮਹਿੰਗੇ ਆ ਰਹੇ ਆ, ਉਹਨਾਂ ਦੇ ਉੱਤੇ ਕੋਈ ਸਬਸਿਡੀ ਨਹੀਂ ਸਰਕਾਰ ਜਿਹੜੀ ਦੇ ਰਹੀ। ਜਿਵੇਂ ਖੇਤੀ ਦੇ ਸੰਦਾਂ ਦੀ ਗੱਲ ਕਰ ਲਈਏ, ਖੇਤੀ ਦੇ ਸੰਦ ਵੀ ਜਿਹੜੇ ਬਹੁਤ ਬਹੁਤ ਜਿਹੜੇ ਮਹਿੰਗੇ ਹੋ ਚੁੱਕੇ ਆ। ਜਿਵੇਂ ਗੱਲ ਕਰ ਲਈਏ, ਸਰਕਾਰ ਲਗਾਤਾਰ ਪਰਾਲੀ ਦੇ ਉੱਤੇ ਗੱਲ ਕਰਦੀ ਆ ਵੀ ਪਰਾਲੀ ਕਿਸਾਨ ਜਲਾਉਂਦੇ ਤੇ ਦਿੱਲੀ ਨੂੰ ਧੂੰਆਂ ਚੱਲ ਜਾਂਦਾ ਵਾ। ਸੋ ਅਸੀਂ ਸਰਕਾਰ ਨੂੰ ਕਹਿਣਾ ਚਾਹੁੰਦੇ ਵੀ ਇਸ ਦੇ ਉੱਤੇ ਕਾਫੀ ਬਜਟ ਰੱਖ ਕੇ, ਅਸੀਂ ਨਹੀਂ ਚਾਹੁੰਦੇ, ਕਿਸਾਨ ਨਹੀਂ ਚਾਹੁੰਦਾ ਵੀ ਉਹ ਪਰਾਲੀ ਦਾ ਧੂੰਆਂ ਕਰੇ, ਪਰਾਲੀ ਨੂੰ ਜਲਾਵੇ, ਪਰ ਸਰਕਾਰ ਨੂੰ ਉਸ ਦੇ ਉੱਤੇ ਕੋਈ ਐਕਟ ਬਣਾ ਕੇ ਉਹਦਾ ਜਿਹੜਾ ਵਾ ਸੋਲੂਸ਼ਨ ਕਰਨਾ ਚਾਹੀਦਾ। ਉਹਦੇ ਉੱਤੇ ਬਜਟ ਅੱਜ ਕੋਈ ਵੱਧ ਤੋਂ ਵੱਧ ਦੇਣਾ ਚਾਹੀਦਾ, ਜੋ ਕਿਸਾਨ ਮਜ਼ਦੂਰ ਨੂੰ ਕਹਿ ਕੇ ਤੇ ਜਿਹੜੇ ਪਰਾਲੀ ਦੀ ਸਾਂਭ ਸੰਭਾਲ ਕਰ ਸਕੇ, ਉਹ ਮਜ਼ਦੂਰ ਦਾ ਵੀ ਗੁਜ਼ਾਰਾ ਜਿਹੜਾ ਚੱਲ ਸਕੇ ਤੇ ਕਿਸਾਨ ਵੀ ਜਿਹੜਾ ਪਰਾਲੀ ਨਾ ਜਲਾਵੇ। ਪਰ ਸਰਕਾਰਾਂ ਪਹਿਲਾਂ ਕਹੀ ਜਾਂਦੀਆਂ, ਬਜਟ ਦੇ ਵਿੱਚ ਇਹ ਕੁਝ ਰੱਖਦੀਆਂ ਨਹੀਂ ਹੈਗੀਆਂ। ਅੱਜ ਆਸ ਉਮੀਦ ਹੈਗੀ ਆ ਮੋਦੀ ਸਰਕਾਰ ਤੋਂ ਵੀ ਕੁਝ ਨਾ ਕੁਝ ਜਿਹੜਾ ਬਜਟ ਦੇ ਵਿੱਚ ਜੋ ਰੱਖਣਗੇ ਤੇ ਤਾਂ ਜੋ ਕਿਸਾਨ ਕਿਸਾਨੀ ਕਿੱਤਾ ਜਿਹੜਾ ਵਾ ਚੱਲ ਸਕਦਾ ਵਾ।
ਅੱਗੇ ਵਧਾਂਗੇ, ਹੋਰ ਅਹਿਮ ਖਬਰਾਂ ਦੇ ਵੱਲ ਰੁਖ ਕਰਦੇ ਹਾਂ। ਤਾਂ ਅੱਜ ਤੋਂ ਮੁੜ ਸਰਹੱਦੀ ਇਲਾਕਿਆਂ ਦੇ ਦੌਰੇ ਤੇ ਨੇ ਗਵਰਨਰ। ਤਾਂ ਅੱਜ ਪਠਾਨਕੋਟ ਆਉਣਗੇ ਬਨਵਾਰੀ ਲਾਲ ਪੁਰੋਹਿਤ ਔਰ ਸਰਹੱਦੀ ਇਲਾਕਿਆਂ ਦੇ ਲੋਕਾਂ ਦੇ ਨਾਲ ਦੱਸ ਦਈਏ ਕਿ ਗੱਲਬਾਤ ਕਰਨਗੇ ਔਰ ਬਮਿਆਲ ਸੈਕਟਰ ਦੇ ਵਿੱਚ ਵਿਲੇਜ ਡਿਫੈਂਸ ਕਮੇਟੀਆਂ ਦੇ ਨਾਲ ਮੀਟਿੰਗ ਕੀਤੀ ਜਾਏਗੀ। ਤਾਂ ਪਰਸੋਂ ਤੱਕ ਸਰਹੱਦੀ ਇਲਾਕਿਆਂ ਦਾ ਦੌਰਾ ਕਰਨਗੇ ਗਵਰਨਰ। ਔਰ ਦੱਸ ਦਈਏ ਕਿ ਪਹਿਲਾਂ ਵੀ ਜਦੋਂ ਸਰਹੱਦੀ ਇਲਾਕਿਆਂ ਦਾ ਗਵਰਨਰ ਨੇ ਦੌਰਾ ਕੀਤਾ ਸੀ ਤਾਂ ਉਸ ਸਮੇਂ ਸਵਾਲ ਜਿਹੜੇ ਨੇ ਉਹ ਖੜੇ ਹੋਏ ਸਨ, ਜਾਂ ਕਹਿ ਲਈਏ ਕਿ ਖਟਾਸ ਇਸ ਕਿਸਮ ਦੀ ਸਰਕਾਰ ਅਤੇ ਗਵਰਨਰ ਦੇ ਵਿਚਕਾਰ ਆਈ, ਜਿਸ ਨੂੰ ਲੈ ਕੇ ਸਿਆਸੀ ਮੁੱਦਾ ਬੇਹੱਦ ਭਖਿਆ। ਤਾਂ ਹੁਣ ਫਿਰ ਤੋਂ ਅੱਜ ਦੌਰੇ ਤੇ ਜਾ ਰਹੇ ਨੇ ਸਰਹੱਦੀ ਇਲਾਕਿਆਂ ਦੇ ਗਵਰਨਰ। ਤਾਂ ਕੁੱਲ ਮਿਲਾ ਕੇ ਗਵਰਨਰ ਜਿਹੜੇ ਨੇ ਉਹਨਾਂ ਦੇ ਵੱਲੋਂ ਚਿੱਠੀ ਲਿਖੀ ਜਾਂਦੀ ਹੈ ਔਰ ਦੂਸਰੇ ਪਾਸੇ ਜੇਕਰ ਗੱਲ ਕੀਤੀ ਜਾਏ, ਸੀਐਮ ਭਗਵੰਤ ਮਾਨ ਦੇ ਵੱਲੋਂ ਵੀ ਉਸ ਸਮੇਂ ਜਵਾਬ ਦਿੱਤੇ ਗਏ ਸਨ ਔਰ ਉਹਨਾਂ ਨੇ ਕਿਹਾ ਸੀ ਕਿ ਜਿਹੜਾ ਤੁਹਾਡਾ ਆਪਣਾ ਦਾਇਰਾ ਹੈ, ਜੋ ਤੁਹਾਨੂੰ ਜਿਹੜੀ ਜ਼ਿੰਮੇਵਾਰੀ ਹੈ, ਉਸ ਨੂੰ ਹੀ ਅਦਾ ਕੀਤਾ ਜਾਵੇ, ਇੰਟਰਫੇਰੈਂਸ ਜਿਹੜੀ ਹੈ ਉਹ ਸਰਕਾਰ ਦੇ ਕੰਮਾਂ ਦੇ ਵਿੱਚ ਨਾ ਹੋਵੇ। ਇਸ ਜ਼ਿਕਰ ਵਾਰ-ਵਾਰ ਹੋਇਆ, ਪਰ ਦੂਸਰੇ ਪਾਸੇ ਬਨਵਾਰੀ ਲਾਲ ਪੁਰੋਹਿਤ ਆਪਣੇ ਅੰਦਾਜ਼ ਦੇ ਵਿੱਚ ਜਵਾਬ ਦਿੰਦੇ ਹੋਏ ਨਜ਼ਰ ਆਉਂਦੇ ਨੇ। ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਬਿਲਕੁਲ ਨਸ਼ਾ ਔਰ ਹੋਰ ਹਥਿਆਰਾਂ ਦੀ ਸਪਲਾਈ ਇਹ ਬਹੁਤ ਵੱਡੀ ਸਮੱਸਿਆ ਹੈ, ਇਸ ਨੂੰ ਲੈ ਕੇ ਗੰਭੀਰਤਾ ਦੇ ਨਾਲ ਸੋਚਣਾ ਹੋਏਗਾ। ਔਰ ਉਹਨਾਂ ਨੇ ਪ੍ਰੇਜ਼ ਵੀ ਕੀਤੀ ਕਿ ਕਿਸ ਕਿਸਮ ਦੇ ਨਾਲ ਬੀਐਸਐਫ ਅਤੇ ਪੁਲਿਸ ਸੁਰੱਖਿਆ ਦਸਤੇ ਜਿਹੜੇ ਨੇ ਉਹਨਾਂ ਦੇ ਵੱਲੋਂ ਮਿਲ ਕੇ ਇਸ ਸਾਰੇ ਨੈਕਸਸ ਨੂੰ ਤੋੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਔਰ ਕਿਵੇਂ ਅੱਗੇ ਤੋਂ ਅੱਗੇ ਟੈਕਨੀਕਸ ਵਰਤੀਆਂ ਜਾਣਗੀਆਂ। ਤਾਂ ਅੱਜ ਇਹ ਵੀ ਵੇਖਣਾ ਹੋਏਗਾ ਕਿ ਜਿਹੜੀ ਬਮਿਆਲ ਸੈਕਟਰ 'ਚ ਵਿਲੇਜ ਡਿਫੈਂਸ ਕਮੇਟੀਆਂ ਦੇ ਨਾਲ ਮੀਟਿੰਗ ਹੋ ਰਹੀ ਹੈ, ਉਸ ਤੋਂ ਬਾਅਦ ਕੀ ਕੁਝ ਨਿਚੋੜ ਨਿਕਲ ਕੇ ਆਉਂਦਾ ਹੈ, ਕਿਉਂਕਿ ਬਹੁਤ ਵੱਡੀ ਸਮੱਸਿਆ ਵਾਕਈ ਬਣੀ ਹੋਈ ਹੈ ਔਰ ਇਸ ਨੂੰ ਨਜਿੱਠਣ ਦੇ ਲਈ ਲਗਾਤਾਰ ਜਿਹੜੀਆਂ ਟੀਮਾਂ ਨੇ ਕੰਮ ਕਰਦੀਆਂ ਨੇ ਔਰ ਅਸੀਂ ਰੋਜ਼ਾਨਾ ਵੇਖ ਰਹੇ ਹਾਂ ਬਹੁਤ ਸਾਰੇ ਡਰੋਨ ਫੜੇ ਜਾਂਦੇ ਨੇ, ਬਹੁਤ ਸਾਰੇ ਹਥਿਆਰ, ਨਸ਼ਾ ਜਿਹੜਾ ਹੈ ਜਿਹੜਾ ਖੇਤਾਂ ਵਿੱਚ ਡਿੱਗਿਆ ਹੁੰਦਾ ਹੈ ਤਾਂ ਉਸ ਨੂੰ ਬਰਾਮਦ ਕੀਤਾ ਜਾਂਦਾ ਹੈ। ਉਧਰ ਨੀਟ ਪ੍ਰੀਖਿਆ ਮਾਮਲੇ ਤੇ ਅੱਜ ਮੁੜ ਤੋਂ ਸੁਣਵਾਈ ਹੋਏਗੀ। ਸੁਪਰੀਮ ਕੋਰਟ ਦੇ ਵਿੱਚ ਅੱਜ ਮੁੜ ਤੋਂ ਸੁਣਵਾਈ ਹੋਣੀ ਹੈ। ਕੱਲ੍ਹ ਸੁਪਰੀਮ ਕੋਰਟ ਨੇ ਜਾਂਚ ਕਮੇਟੀ ਬਣਾਉਣ ਦੇ ਹੁਕਮ ਦਿੱਤੇ ਸਨ। ਤਾਂ ਆਈਆਈਟੀ ਦਿੱਲੀ ਦੇ ਡਾਇਰੈਕਟਰ ਨੂੰ ਜਾਂਚ ਕਮੇਟੀ ਬਣਾਉਣ ਦੇ ਹੁਕਮ ਦਿੱਤੇ ਗਏ ਸਨ। ਤਾਂ ਤਿੰਨ ਮੈਂਬਰੀ ਜਾਂਚ ਕਮੇਟੀ ਬਣਾਉਣ ਦੇ ਹੁਕਮ ਦਿੱਤੇ ਗਏ ਔਰ ਪ੍ਰੀਖਿਆ ਦੇ ਵਿੱਚ ਇੱਕ ਸਵਾਲ ਦੇ ਜਵਾਬ ਦੇ ਸਨ ਗਲਤ ਆਪਸ਼ਨ, ਇਹ ਸੁਪਰੀਮ ਕੋਰਟ ਦੇ ਵੱਲੋਂ ਕਿਹਾ ਗਿਆ ਹੈ। ਗਲਤ ਜਵਾਬ ਦੀ ਜਾਂਚ ਲਈ ਕਮੇਟੀ ਦੇ ਗਠਨ ਦੇ ਹੁਕਮ ਕਰ ਦਿੱਤੇ ਗਏ ਨੇ, ਯਾਨੀ ਕਿ ਇਹ ਮਾਮਲਾ ਪੂਰਾ ਘੋਖ ਦੇ ਨਾਲ ਕੋਰਟ ਦੇ ਵੱਲੋਂ, ਸੁਪਰੀਮ ਕੋਰਟ ਦੇ ਵੱਲੋਂ ਵੇਖਿਆ ਜਾ ਰਿਹਾ ਹੈ ਔਰ ਇਸ ਨੂੰ ਅਸੀਂ ਕਹਿ ਲਈਏ ਤਾਂ ਪੂਰਾ ਗੰਭੀਰਤਾ ਦੇ ਨਾਲ ਸਾਰੇ ਮੁੱਦੇ ਨੂੰ ਵਾਚ ਕੇ ਹੋਈ ਉਸ ਤੋਂ ਬਾਅਦ ਕੋਈ ਫੈਸਲਾ ਜਿਹੜਾ ਹੈ ਉਹ ਦਿੱਤਾ ਜਾ ਸਕਦਾ ਹੈ, ਕਿਉਂਕਿ ਜਦੋਂ ਕੇਂਦਰ ਅਤੇ ਐਨਟੀਏ ਕਹਿ ਰਹੇ ਹੋਣ ਕਿ ਪ੍ਰੀਖਿਆ ਰੱਦ ਨਹੀਂ ਹੋਣੀ ਚਾਹੀਦੀ ਔਰ ਜਿੱਥੇ-ਜਿੱਥੇ ਗੜਬੜੀਆਂ ਨੇ ਉਸ ਨੂੰ ਲੈ ਕੇ ਜਾਂਚ ਜ਼ਰੂਰ ਹੋਵੇ। ਤਾਂ ਨੀਟ ਪ੍ਰੀਖਿਆ ਮਾਮਲਾ ਇੱਕ ਵੱਡਾ ਮਸਲਾ ਬਣਿਆ ਹੋਇਆ ਹੈ, ਜਿਸ ਨੂੰ ਲੈ ਕੇ ਲੋਕ ਸਭਾ ਦੇ ਵਿੱਚ ਵੀ ਕੱਲ ਹੰਗਾਮਾ ਹੋਇਆ ਹੈ। ਉੱਥੇ ਵੀ ਸਿੱਖਿਆ ਮੰਤਰੀ ਜਵਾਬ ਦਿੰਦੇ ਹੋਏ ਨਜ਼ਰ ਆਏ ਸਨ। ਤਾਂ ਵਿਰੋਧੀ ਧਿਰ ਲਗਾਤਾਰ ਸਰਕਾਰ ਨੂੰ ਘੇਰ ਰਹੇ ਨੇ। ਉਧਰ ਰਾਹਤ ਫਤਿਹ ਅਲੀ ਖਾਨ ਦੇ ਵੱਲੋਂ ਗ੍ਰਿਫਤਾਰੀ ਦੀ ਖਬਰ ਦਾ ਖੰਡਨ ਕੀਤਾ ਗਿਆ ਹੈ। ਘਟੀਆਂ ਅਫਵਾਹ ਘਟੀਆ ਅਫਵਾਹਾਂ ਫੈਲਾਉਣ ਦੇ ਵੱਲ ਧਿਆਨ ਨਾ ਦਿਓ, ਇਹ ਰਾਹਤ ਫਤਿਹ ਅਲੀ ਖਾਨ ਦੇ ਵੱਲੋਂ ਕਿਹਾ ਗਿਆ ਹੈ। ਅਜਿਹਾ ਕੁਝ ਵੀ ਨਹੀਂ ਜੋ ਦੁਸ਼ਮਣ ਸੋਚ ਰਹੇ ਨੇ। ਤਾਂ ਮੈਂ ਆਪਣੇ ਗੀਤ ਰਿਕਾਰਡ ਕਰਨ ਦੇ ਲਈ ਦੁਬਈ ਆਇਆ ਹਾਂ, ਸਭ ਕੁਝ ਠੀਕ ਚੱਲ ਰਿਹਾ ਹੈ, ਤਾਂ ਜਲਦ ਤੁਹਾਨੂੰ ਨਵੇਂ ਗੀਤ ਦੇ ਨਾਲ ਸਰਪ੍ਰਾਈਜ਼ ਕਰਾਂਗਾ। ਔਰ ਦੁਬਈ ਦੇ ਵਿੱਚ ਰਾਹਤ ਫਤਿਹ ਅਲੀ ਖਾਨ ਦੇ ਗ੍ਰਿਫਤਾਰੀ ਦੀ ਹੋਣ ਦੀ ਗੱਲ ਆਈ ਸੀ, ਖਬਰ ਆਈ ਸੀ, ਤਾਂ ਪਾਕਿਸਤਾਨੀ ਨਿਊਜ਼ ਚੈਨਲ ਦੇ ਹਵਾਲੇ ਤੋਂ ਦੱਸਦੀ ਕਿ ਖਬਰ ਆਈ ਸੀ, ਜਿਸ ਨੂੰ ਹੁਣ ਰਾਹਤ ਫਤਿਹ ਅਲੀ ਖਾਨ ਨੇ ਵੀਡੀਓ ਜਾਰੀ ਕਰਕੇ ਨਕਾਰਿਆ ਹੈ। ਹਾਲਾਂਕਿ ਇਸ ਵੀਡੀਓ ਸੰਦੇਸ਼ ਦੇ ਵਿੱਚ ਰਾਹਤ ਫਤਿਹ ਅਲੀ ਖਾਨ ਨੇ ਗ੍ਰਿਫਤਾਰੀ ਜਾਂ ਹਿਰਾਸਤ ਦੇ ਵਿੱਚ ਲਏ ਜਾਣ ਦੀ ਖਬਰ ਤੇ ਕੁਝ ਵੀ ਸਪਸ਼ਟ ਨਹੀਂ ਕੀਤਾ।
यहाँ पे दुबई में अपने गाने रिकॉर्ड करने के लिए आया हुआ हूँ और बहुत अच्छे हमारे गाने यहाँ पे हो रहे हैं और एवरीथिंग is fine. और मैं यही आपसे गुजारिश करूंगा कि घटिया अफवाहों पे बिल्कुल भी कान ना धरें। ऐस, ऐसा कुछ नहीं है जैसा दुश्मन जो है वो सोच रहे हैं, ऐसा कुछ नहीं है। इंशाअल्लाह ताला मैं जल्द अपने वतन अजीज़ में वापस आऊंगा, आप सब लोगों के पास आऊंगा और इंशाअल्लाह ताला एक बहुत बहुत सुपर हिट गानों के साथ जो है वो आपको महसूस करेंगे और इंशाअल्लाह ताला मैं ऑल ओवर the world के जितने भी मेरे फैन हैं, उनसे मैं ये गुजारिश करता हूं कि घटिया खबरों पे, घटिया अफवाहों पे बिल्कुल कान ना धरें, अपना भी वक्त जाया ना करें और अपने आर्टिस्ट को भी जो है वो इतना जो है वो आप आप उठा आप, आप उठा के रखिए। आपने उठाना है तो आपका आर्टिस्ट जो है वो आपके साथ खड़ा है। तो इंशाअल्लाह ताला you are my power, my audience, my fans are my power. और अल्लाह ताला के बाद मेरे फैंस हैं जो मेरे मेरे पावर हैं और मैं उनसे लव करता हूँ।
ਉਧਰ ਵਿਰੋਧੀ ਧਿਰਾਂ ਦੇ ਐਮਪੀਜ਼ ਦੀ ਕਿਸਾਨਾਂ ਦੇ ਨਾਲ ਮੀਟਿੰਗ ਹੋਈ ਹੈ ਔਰ ਦਿੱਲੀ ਕਨਸਟੀਟਿਊਸ਼ਨਲ ਕਲੱਬ ਦੇ ਵਿੱਚ ਇਹ ਮੀਟਿੰਗ ਹੋਈ ਹੈ। ਤਾਂ ਆਮ ਆਦਮੀ ਪਾਰਟੀ, ਸ਼੍ਰੋਮਣੀ ਅਕਾਲੀ ਦਲ ਅਤੇ ਕਾਂਗਰਸ ਦੇ ਮੈਂਬਰ ਪਾਰਲੀਮੈਂਟ ਦੱਸਦੇ ਕਿ ਇਸ ਦੇ ਵਿੱਚ ਸ਼ਾਮਲ ਹੋਏ ਨੇ। ਤਾਂ ਰੰਧਾਵਾ, ਰਾਜਾ ਵੜਿੰਗ ਅਤੇ ਹਰਸਿਮਰਤ ਕੌਰ ਬਾਦਲ ਸ਼ਾਮਲ ਹੋਏ ਨੇ। ਹਰਿਆਣਾ ਕਾਂਗਰਸ ਦੇ ਦੋ ਐਮਪੀਜ਼ ਵੀ ਦੱਸਦੇ ਕਿ ਮੀਟਿੰਗ ਦੇ ਵਿੱਚ ਮੌਜੂਦ ਰਹੇ ਔਰ ਕਿਸਾਨਾਂ ਨੇ ਮੈਂਬਰ ਪਾਰਲੀਮੈਂਟ ਦੇ ਅੱਗੇ ਸਾਰੀਆਂ ਮੰਗਾਂ ਰੱਖੀਆਂ ਨੇ। ਤਾਂ ਸੰਸਦਾਂ ਦੇ ਵੱਲੋਂ ਪ੍ਰਾਈਵੇਟ ਬਿੱਲ ਲਿਆਉਣ ਦੀ ਗੱਲ ਕਹੀ ਗਈ ਹੈ। ਤਾਂ ਇੰਡੀਆ ਬਲਾਕ ਕਿਸਾਨਾਂ ਦਾ ਮੁੱਦਾ ਚੁੱਕੇਗਾ, ਰੰਧਾਵਾ ਨੇ ਇਹ ਕਿਹਾ ਹੈ। ਸਾਡੀ ਕੋਸ਼ਿਸ਼ ਕਿਸਾਨਾਂ ਦੀਆਂ ਮੰਗਾਂ ਨੂੰ ਜ਼ੋਰ ਸ਼ੋਰ ਦੇ ਨਾਲ ਚੁੱਕੀਏ ਇਹ ਹੈ, ਇਹ ਮਲਵਿੰਦਰ ਕੰਗ ਦੇ ਵੱਲੋਂ ਕਿਹਾ ਗਿਆ। ਉਥੇ ਹਰਸਿਮਰਤ ਬਾਦਲ ਕਹਿੰਦੇ ਹੋਏ ਨਜ਼ਰ ਆਏ ਨੇ ਕਿ ਸਾਨੂੰ ਇੱਕ ਰਣਨੀਤੀ ਬਣਾ ਕੇ ਕੰਮ ਕਰਨਾ ਚਾਹੀਦਾ ਹੈ।
इंडिया ब्लॉक के जितने एमपीज हैं, जो जो मेन मेन है, वो सभी इनकी बात की है और वहाँ उन्होंने कहा कि प्राइवेट बिल लेकर आना चाहिए।
ਪਾਣੀ ਪਿਲਾਇਓ।
प्राइवेट बिल को गवर्नमेंट एक्सेप्ट करती है या नहीं करती, ये तो स्पीकर साहब का प्रेरोगेटिव है। पर ऐसा है कि इंडिया ब्लॉक के जो जितने भी लीडर्स हैं, उनको मिलकर उनको कहा जाए कि अर्जेंट मोशन लेकर आएं या इनकी मांगों के लिए बात उठाएं, वो हम बात करेंगे।
ਕਿਹਾ ਹੈ ਵੀ ਅ, ਅ, ਅਸੀਂ ਆਪਣੀ ਲੀਡਰਸ਼ਿਪ ਨਾਲ ਗੱਲ ਕਰਾਂਗੇ, ਪਾਰਟੀ ਦੀ ਲੀਡਰਸ਼ਿਪ ਨਾਲ, ਔਰ ਆਮ ਆਦਮੀ party from the first day, ਚਾਹੇ ਭਗਵੰਤ ਮਾਨ ਜੀ ਹੋਣ, ਚਾਹੇ ਅਰਵਿੰਦ ਕੇਜਰੀਵਾਲ ਜੀ ਹੋਣ, ਅਸੀਂ ਪਹਿਲੇ ਦਿਨ ਤੋਂ ਹੀ ਕਿਸਾਨਾਂ ਦੇ ਨਾਲ ਹੈ ਔਰ ਸਾਡੀ ਕੋਸ਼ਿਸ਼ ਹੋਊਗੀ ਇਸ ਸੈਸ਼ਨ 'ਚ ਕਿਸਾਨਾਂ ਦੀਆਂ ਮੰਗਾਂ ਨੂੰ ਜ਼ੋਰਦਾਰ ਤਰੀਕੇ ਨਾਲ ਜਿਹੜਾ ਆ ਉਹ ਪਾਰਲੀਮੈਂਟ ਦੇ ਜਿਹੜੇ ਹਾਊਸ ਰੱਖਿਆ ਜਾਵੇ ਔਰ ਵਾਜਿਬ ਮੰਗਾਂ ਨੂੰ ਲੈ ਕੇ ਸਰਕਾਰ ਤੇ ਦਬਾਅ ਬਣਾਇਆ ਜਾਵੇ।
प्राइवेट मेंबर बिल कहने से पहले मैं तो पहले ही तैयार करके बैठी हूँ, लेकिन सोलह साल का जो इस पार्लियामेंट में मुझे तजुर्बा है, ये बिल तो कभी आता ही नहीं है और ना ही कोई इसका कभी कानून बनता है। ये सिर्फ एक पॉस्चरिंग होती है खबर बनाने के लिए। तो ठीक है, जब वही इंटेंशन है तो ठीक है, लेकिन असली में जो ये इसको हकीकत बनानी है तो बहुत ज़बरदस्त लड़ाई, और ये ज़बरदस्त लड़ाई जो मेजर ऑपोजिशन है, जो इंडिया अलायंस है, उनको सारों अपनी पार्टियों को इकट्ठा चाहिए। वो पार्टियां इकट्ठी हो सकती हैं संसद तक पहुंचने के लिए, फिर उनको किसानों के लिए भी अपने मतभेद छोड़ के इसके पीछे एक एजेंडा बनाना चाहिए, एक स्ट्रैटेजी बनानी चाहिए और उस स्ट्रैटेजी के तहत काम करना चाहिए।
ਤਾਂ ਮੀਟਿੰਗ ਦੇ ਦੌਰਾਨ ਸ਼੍ਰੋਮਣੀ ਅਕਾਲੀ ਦਲ ਦੇ ਐਮਪੀ ਹਰਸਿਮਰਤ ਕੌਰ ਬਾਦਲ ਸਮਝਾਉਂਦੇ ਹੋਏ ਨਜ਼ਰ ਆਏ ਕਿ ਪ੍ਰਾਈਵੇਟ ਬਿੱਲ ਦੇ ਨਾਲ ਕੁਝ ਨਹੀਂ ਹੋਣਾ। ਉਹਨਾਂ ਕਿਹਾ ਕਿ ਉਹ ਆਪਣੇ ਤਜਰਬੇ ਦੇ ਆਧਾਰ ਤੇ ਦੱਸ ਰਹੇ ਨੇ, ਸਰਕਾਰ ਤੇ ਇਸ ਦਾ ਕੋਈ ਅਸਰ ਨਹੀਂ ਹੋਣਾ। ਜ਼ਰੂਰੀ ਇਹ ਹੈ ਕਿ ਸਾਰੀਆਂ ਵਿਰੋਧੀ ਧਿਰਾਂ ਮਿਲ ਕੇ ਸਰਕਾਰ ਤੇ ਦਬਾਅ ਬਣਾਉਣ। ਉਹਨਾਂ ਇਹ ਵੀ ਕਿਹਾ ਕਿ ਕੇਂਦਰ ਸਰਕਾਰ ਚੋਣਾਂ ਦੇ ਮੌਕੇ ਹੀ ਚੁੱਕੇਗੀ ਔਰ ਇਸ ਦੇ ਲਈ ਉਸ ਨੂੰ ਧਿਆਨ ਦੇ ਵਿੱਚ ਰੱਖ ਕੇ ਰਣਨੀਤੀ ਬਣੇ। ਦਰਅਸਲ ਕਿਸਾਨਾਂ ਦੀ ਵਿਰੋਧੀ ਧਿਰਾਂ ਦੇ ਐਮਪੀਜ਼ ਤੋਂ ਮੰਗ ਹੈ ਕਿ ਉਹ ਸਦਨ ਦੇ ਅੰਦਰ ਕਿਸਾਨੀ ਮਸਲਿਆਂ ਤੇ ਪ੍ਰਾਈਵੇਟ ਬਿੱਲ ਲੈ ਕੇ ਆਉਣ।
ਬਣੀ ਕਿ ਜੇ ਕਮੇਟੀ ਨਹੀਂ ਬਣੀ ਤਾਂ ਆਪਾਂ ਫਾਈਲ ਵੀ ਕਰਦੀ, ਉੱਥੇ ਹੀ ਲਟਕਿਆ ਰਹੂਗਾ। ਦੂਜਾ, ਸੋਲਾਂ ਸਾਲ ਦਾ ਜਿਹੜਾ ਮੇਰਾ ਐਕਸਪੀਰੀਅੰਸ ਹੈਗਾ, ਬਹੁਤ ਸਾਰੇ ਪ੍ਰਾਈਵੇਟ ਮੈਂਬਰ ਬਿੱਲ ਮੈਂ ਤੇ ਮੇਰੇ ਕੁਲੀਗ ਜਿਹੜੇ ਮੇਰੇ ਨਾਲ ਰਹੇ ਨੇ, ਮੈਨੂੰ ਲੱਗਦਾ ਹੈ ਕਿ ਵੀਹ ਸਾਲਾਂ 'ਚ ਜਿਹੜਾ ਇੱਕ ਰਾਜ ਸਭਾ ਦੇ ਮੈਂਬਰ 'ਚ ਉਹਨਾਂ ਨੇ ਸ਼ੁਰੂ ਕੀਤਾ ਸੀ, ਸੁਪ੍ਰਿਆ ਸੁਲੇ ਮੇਰੇ ਨਾਲ ਦੋ ਹਜ਼ਾਰ ਨੌਂ ਤੋਂ, ਉਹਨਾਂ ਦਾ ਇੱਕ ਦਰਜਾ ਨਹੀਂ ਤਾਂ ਆਉਣ ਹੀ ਨਹੀਂ ਦਿੰਦੇ। ਇਹ ਸਰਕਾਰ ਦੇ ਹੱਥ 'ਚ ਹੁੰਦਾ, ਉਹ ਕਿਹੜੇ ਆਣਾ ਚ ਦੇਣਾ ਚਾਹੁੰਦੇ ਨੇ ਤੇ ਜਿਹੜਾ ਨਹੀਂ ਦੇਣਾ ਚਾਹੁੰਦੇ। ਆਪਾਂ ਜਿੰਨਾ ਮਰਜ਼ੀ ਇਹ ਲੜਾਈ ਲੜੀ ਜਾਊਗੀ ਜ਼ਮੀਨ ਦੇ ਪੱਧਰ 'ਚ। ਪਾਰਲੀਮੈਂਟ 'ਚ ਅਸੀਂ ਸਿਰਫ ਇੱਕ ਕਲੈਕਟਿਵ ਇੱਕ ਪ੍ਰੈਸ਼ਰ ਪਾ ਸਕਦੇ, ਇਹ ਬਿੱਲ ਰਾਹੀਂ ਕੁਝ ਨਹੀਂ ਹੋਣਾ, ਸੱਚ ਗੱਲ ਆ ਹੈਗੀ ਇਹ ਜ਼ਮੀਨੀ ਪੱਧਰ 'ਚ। ਤੇ ਦੂਜਾ, ਜੇ ਕਮੇਟੀ ਅਜੇ ਬਣੀ ਨਹੀਂ ਹੈ ਤਾਂ ਇਹ ਐਨੀਵੇ ਵਿੰਟਰ ਸੈਸ਼ਨ ਦੇ ਟਾਈਮ ਤਾਈਂ, ਜਦੋਂ ਤਾਈਂ ਬਣੋਗੇ, ਸਾਡੇ ਕੋਲ ਉਹ ਟਾਈਮ ਹੈਗਾ, ਉਹ ਨਹੀਂ ਚੈੱਕ ਕਰਕੇ ਪਤਾ ਲੱਗ ਜਾਊਗਾ ਕਿ ਜਿਹੜੀ ਕਮੇਟੀ ਨੇ ਕਰਨਾ। ਸੋ ਫਾਰਮੂਲੇ ਆਪਾਂ ਕਰੀਏ ਕਿ ਜ਼ਮੀਨ 'ਚ ਕਿਵੇਂ ਲੜਾਂਗੇ ਤੇ ਉਹ ਜ਼ਮੀਨ ਦੀ ਆਵਾਜ਼ ਪਾਰਲੀਮੈਂਟ 'ਚ ਆਪਾਂ ਕਿਵੇਂ ਇਕੱਠੇ ਹੋ ਕੇ ਚੱਕਾਂਗੇ। ਇਹਦੇ ਵਾਸਤੇ ਹਾਂ, ਜਿਹੜਾ ਇੰਡੀਆ ਅਲਾਇੰਸ ਹੈ, ਸਭ ਤੋਂ ਵੱਡੇ ਨੰਬਰ ਇਹਨਾਂ ਦੇ ਕੋਲ ਨੇ, ਇਹਨਾਂ ਨੂੰ ਆਪਣੇ ਦੂਜੇ ਅਲਾਇੰਸ ਪਾਰਟਨਰਸ ਨੂੰ ਵੀ ਇਕੱਠਾ ਕਰਨਾ ਪਊਗਾ ਤਾਂ ਕਿ ਪਾਰਲੀਮੈਂਟ 'ਚ ਇੱਕ ਅੱਧੀ ਡਿਵਾਈਡ ਹੋਏ ਕਿ ਸਰਕਾਰ ਨਹੀਂ ਕਰੀ, ਬਾਕੀ ਸਾਰੇ ਕਰਨਾ ਚਾਹੁੰਦੇ, ਤੇ ਕਿਸਾਨ ਦੇ ਮੁੱਦੇ 'ਚ ਸਾਰਿਆਂ ਨੂੰ ਇਕੱਠਾ ਹੋਣਾ ਚਾਹੀਦਾ ਹੈਗਾ। ਸੋ ਪਹਿਲੇ ਤਾਂ ਇਹਦੀ ਲੌਬਿੰਗ ਕੀਤੀ ਜਾਏ, ਇਹ ਆਪਣੇ ਸਾਰੇ ਪਾਰਟਨਰਸ ਨੂੰ ਕਨਵਿੰਸ ਕਰਨ, ਬਾਕੀ ਜਿਹੜੇ ਵਿਚਕਾਰਲੇ ਖੜੇ ਨੇ, ਜਿਹੜਾ ਨਾ ਇਹਨਾਂ ਦੇ ਨਾਲ ਹੈ ਨਾ ਉਹਨਾਂ ਦੇ ਨਾਲ ਹੈ, ਸਾਡੇ ਵਰਗੇ, ਉਹਨਾਂ ਨੂੰ ਮੈਂ ਵੀ ਜੋੜ ਸਕਦੀ ਹਾਂ। ਜੋੜ ਕੇ ਆਪਾਂ ਫਿਰ ਅਲਟੀਮੇਟਲੀ ਸਰਕਾਰ ਦੇ ਉੱਤੇ ਉਹ ਕਿਸੇ ਪ੍ਰੈਸ਼ਰ ਥੱਲੇ ਆਉਣ ਨਹੀਂ ਲੱਗੇ। ਮੈਨੂੰ ਪੁੱਛੋ, ਜਿੰਨੀ ਲੜਾਈ ਮੈਂ ਲੜੀ ਆ, ਅੰਦਰ ਦੀ ਗੱਲ ਤਾਂ ਮੈਂ ਜਾਣਦੀ, ਉਹਨਾਂ ਨੇ ਕਿਸੇ ਹਾਲਤ 'ਚ ਨਹੀਂ ਮੰਨ। ਇਲੈਕਸ਼ਨ ਦੇ ਵੇਲੇ ਜਿਹੜਾ ਪ੍ਰੈਸ਼ਰ ਬਣ ਜੂਗਾ, ਉਠਾਇਆ ਕਿਉਂ? ਕਿਉਂਕਿ ਯੂਪੀ ਦੀ ਇਲੈਕਸ਼ਨ ਆ ਰਹੀ ਸੀ। ਬਸ ਇਹਨਾਂ ਇਲੈਕਸ਼ਨ ਦੇ ਟਾਈਮ ਜਿੰਨਾ ਪ੍ਰੈਸ਼ਰ ਆਪਾਂ ਪਾ ਲਾਂਗੇ, ਉਹਦੀ ਸਟ੍ਰੈਟਜੀ ਲੌਂਗ ਟਰਮ ਬਣਾਓ ਕਿ ਆਪਾਂ ਰਲ ਮਿਲ ਕੇ ਕੀ ਕਰ ਸਕਦੇ ਹਾਂ। ਗੱਲ ਸੱਚੇ ਮੁੱਦੇ ਦੀ ਗੱਲ ਤਾਂ।
ਤਾਂ ਸਾਰੀ ਗੱਲ ਕਰਦੇ ਹੋਏ ਹਰਸਿਮਰਤ ਬਾਦਲ ਨਜ਼ਰ ਆਏ ਨੇ। ਅੱਗੇ ਵਧਾਂਗੇ, ਉਧਰ ਕਿਸਾਨਾਂ ਨੇ ਵੱਡਾ ਐਲਾਨ ਕੀਤਾ ਹੈ। ਪੰਦਰਾਂ ਅਗਸਤ ਨੂੰ ਟਰੈਕਟਰ ਮਾਰਚ ਦਾ ਐਲਾਨ ਕੀਤਾ ਗਿਆ। ਦੇਸ਼ ਭਰ ਦੇ ਵਿੱਚ ਟਰੈਕਟਰ ਮਾਰਚ ਕੱਢਿਆ ਜਾਏਗਾ। ਕਿਸਾਨਾਂ ਨੇ ਐਲਾਨ ਕੀਤਾ ਕਿ ਕਾਨੂੰਨ ਦੀਆਂ ਕਾਪੀਆਂ ਸਾੜੀਆਂ ਜਾਣਗੀਆਂ ਔਰ ਇੱਕ ਅਗਸਤ ਨੂੰ ਕੇਂਦਰ ਸਰਕਾਰ ਦੇ ਖਿਲਾਫ ਪ੍ਰਦਰਸ਼ਨ ਕਰਾਂਗੇ। ਤਾਂ ਯੂਪੀ ਤੇ ਹਰਿਆਣਾ ਦੇ ਵਿੱਚ ਰੈਲੀਆਂ ਹੋਣਗੀਆਂ। ਤਾਂ ਕਿਸਾਨਾਂ ਨੇ ਸਾਫ਼ ਤੌਰ ਤੇ ਆਜ਼ਾਦੀ ਦਿਹਾੜੇ ਦੇ ਮੌਕੇ ਇਹ ਵੱਡਾ ਐਲਾਨ ਕਰ ਦਿੱਤਾ ਕਿ ਇਹ ਟਰੈਕਟਰ ਮਾਰਚ ਕੱਢੇ ਜਾਣਗੇ।
जो नए कार्यक्रम है उसका हमने अनाउंसमेंट आज किया। जैसे एक अगस्त को जो हरियाणा के अधिकारी जिन्होंने किसानों के ऊपर जुल्म किया, उनको हरियाणा सरकार केंद्र रलकर सम्मान कर रही है, हाँ, वीरता पुरस्कार दे रही है। हम कहते हैं भी देश के लोगों के ऊपर जुल्म करके वीरता पुरस्कार मिले अच्छी बात नहीं, अगर देश के लिए कोई अधिकारी काम करता मिलना चाहिए। ये जलियांवाले बाग के बाद दूसरा कांड हमें लग रहा है, उसके लिए हम देश भर में एक अगस्त को मोदी सरकार की अर्थी जलाएंगे और एम एस पी गारंटी बिल ले आने के लिए विपक्ष को मजबूर करने के लिए लॉन्ग मार्च करेंगे। पंद्रह अगस्त को ट्रैक्टर मार्च होगा और जो तीन क्रिमिनल लॉ लेके आई है सरकार उसके हम कॉपीज उस दिन पंद्रह अगस्त को जलाएंगे। इकतीस अगस्त को जो हम जहां पर हम लोग बैठे हुए हैं, शंभू में, खनौरी में, दो सौ दिन पूरे हो रहे हैं, वहां लाखों के इकट्ठे करेंगे। हम चाहेंगे यूपी से, हरियाणा से, पंजाब से, और अन्य अन्य जो उत्तर भारत के राज्य हैं, राजस्थान से अधिक से अधिक किसान मजदूर उस रैली में पहुंचे, हमारा ये कहना होगा। इसके साथ एक सितंबर को यूपी में महारैली होगी, पंद्रह सितंबर और बाईस सितंबर को दो बड़ी महापंचायतें हम लोग हरियाणा में करेंगे। तो ये आने वाले कार्यक्रम है।
मेरा एक सवाल रहेगा आपसे, अंतिम सवाल है। अगर बॉर्डर खुलता है शंभू बॉर्डर का, और जिस तरीके से हरियाणा चंडीगढ़ हाई कोर्ट ने भी कहा कि खोल देना चाहिए, सुप्रीम कोर्ट में याचिका गई है, अगर खुलता है तो शांतिपूर्वक तरीके से दिल्ली जाना मकसद रहेगा या जैसे कि हरियाणा सरकार चिंता जता रही है लॉ एंड ऑर्डर को खतरा है, समस्या हो जाएगी, एक आप भी स्पष्टीकरण दे दीजिए कि भाई चिंता की कोई बात नहीं, हमें तो जाना है दिल्ली बस, और कोई बात नहीं।
हाँ, देखिए, पहले तो हरियाणा सरकार अभी बॉर्डर खोल नहीं रही, वो सुप्रीम कोर्ट में अपोज कर रही है। हम चाहते हैं, देश की न्यायपालिका चाहती है बॉर्डर खुले, हम इस देश के नागरिक हैं। अगर कुछ लॉ एंड ऑर्डर की समस्या होती तो बॉर्डर के उस पार तो कुछ भी नहीं है। लॉ एंड ऑर्डर की समस्या पंजाब में बैठे पिछले पांच महीने से कोई एक भी एग्जाम्पल हरियाणा सरकार दे दे जो लॉ एंड ऑर्डर को लगी हो, ऐसी तो कोई बात नहीं। अगर हरियाणा सरकार बॉर्डर खोलेगी, एक सप्ताह का हमें समय लगेगा, दोनों फॉर्म मीटिंग करेंगे, मीटिंग करने के बाद दिल्ली की ओर आएंगे, पीसफुली ढंग से आएंगे। ये देश हमारा है, हमको भी अपनी बात करने का अधिकार है। सरकार ने बात माननी है नहीं माननी है ये अलग बात है। बेशक हम तो चाहते बात करके बात माननी चाहिए, लेकिन देश की राजधानी में आके अगर प्रदर्शन करेंगे तो ये हमारा जमहूरी अधिकार है, कोई लॉ एंड ऑर्डर का मसला नहीं होगा।